ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet Singh Bhakna ਤੇ ਹੁਣ ਤੱਕ ਦੀ ਇੱਕ ਵੱਡੀ ਖਬਰ ਲੈ ਕੇ ਆਏ ਹਾਂ ਜੀ। Punjab ਸਰਕਾਰ ਦੀ Capt Amarinder Singh ਸਰਕਾਰ ਦੇ ਨਾਲ ਜੁੜੀ ਹੋਈ ਹੈ ਜੀ। ਅਕਾਲੀ ਸਰਕਾਰ ਨੇ ਦਿੱਤੇ ਜਿਹੜੇ ਵਿੱਤੀ ਘਾਟੇ ਹੈ, ਇਹ ਵਿੱਤੀ ਘਾਟਿਆਂ ਦੇ ਬਾਵਜੂਦ Punjab ਸਰਕਾਰ ਦੀ ਜਿਹੜੀ ਕਿ ਬੜਕ ਅੱਜ ਵੀ ਓਨੀ ਹੈ ਜਿੰਨੀ ਕਿ ਸਰਕਾਰ ਬਣਨ ਤੋਂ ਪਹਿਲਾਂ ਸੀ। ਸੋ ਸਿਆਸਤ ਵਿੱਚ ਦੇਖ ਲਓ ਜੀ, ਉਹਨਾਂ ਨੇ ਜਦੋਂ ਆਪਣਾ ਪੈਰ ਰੱਖਿਆ ਤਾਂ ਇਹ ਇੱਥੋਂ ਤੱਕ ਕਹਿ ਸਕਦੇ ਆ, ਰੱਖਿਆ ਤੋਂ ਲੈ ਕੇ ਪੁਲਿਸ ਮੁੱਦਿਆਂ ਤੱਕ ਜਿਹੜੇ ਕਿ ਸੁਝਾਅ ਹਾਸਲ ਕਰਨ ਵਾਸਤੇ 14 ਸਲਾਹਕਾਰ ਨਿਯੁਕਤ ਕੀਤੇ ਗਏ ਆ ਕੈਪਟਨ ਸਰਕਾਰ ਵੱਲੋਂ। ਸਵਾਲ ਇਹ ਉੱਠਦਾ ਕਿ Capt Amarinder Singh ਇਹ ਖਰਚ ਕਿਵੇਂ ਮੈਨੇਜ ਕਰ ਰਹੇ? ਸੋ ਇੰਨੇ ਸਲਾਹਕਾਰ ਰੱਖ ਕੇ ਇੰਨੇ ਸਲਾਹਕਾਰਾਂ ਦੀਆਂ ਜਿਹੜੇ ਤਨਖਾਹਾਂ ਨੇ ਉਹ ਕਿੱਥੋਂ ਨਿਕਲ ਰਹੀਆਂ ਨੇ? ਹਰੇਕ ਜਿਹੜੇ ਸਲਾਹਕਾਰ ਆ ਉਹਦੀ ਤਨਖਾਹ ਪ੍ਰਤੀ ਮਹੀਨਾ 30,000 ਰੁਪਏ ਤੈਅ ਕੀਤੀ ਗਈ ਹੈ, 30,000 ਰੁਪਏ। ਸੋ 30,000 ਰੁਪਏ ਪ੍ਰਤੀ ਤਨਖਾਹ ਦੇ ਨਾਲ ਉਹ ਬੰਦੇ ਸਲਾਹ ਦੇ ਰਹੇ ਆ ਤੇ ਇਹ ਕਹਿ ਸਕਦੇ ਆ ਇਹਦੇ ਵਿੱਚ ਇੰਨਾ ਹੀ ਨਹੀਂ ਹੈ ਜਿਹੜਾ ਕਿ ਉਹਨਾਂ ਨੂੰ ਆਉਣ ਜਾਣ ਦਾ ਜਿਹੜਾ ਕਿ ਲੈਂਡਲਾਈਨ, ਇੰਟਰਨੈਟ, ਮੋਬਾਈਲ ਬਿੱਲ, ਤੇਲ ਵੀ 2000 ਰੁਪਏ ਤੱਕ ਪ੍ਰਤੀ ਮਹੀਨੇ ਤੋਂ ਵੱਧ ਨਹੀਂ ਜੋੜਿਆ ਗਿਆ। ਇਹਦੇ ਨਾਲ ਨਾਲ ਇਹ ਸਾਰੀ ਚੀਜ਼ਾਂ ਜਿਹੜੀ ਕਿ ਫ੍ਰੀ ਦਿੱਤੀਆਂ ਗਈਆਂ, 30,000 ਤੋਂ ਐਕਸਟਰਾ ਇਹਨਾਂ ਦਾ ਵੀ ਖਰਚਾ ਆਉਣਾ ਹੈ। ਸੋ ਜਿਹੜੇ ਕਿ ਸਲਾਹਕਾਰ ਨੇ ਸਰਕਾਰ ਦੀ ਗੱਲ ਕਰੀਏ, ਕੋਈ ਵੀ ਅਧਿਕਾਰਕ ਜਿਹੜਾ ਕਿ ਇਹਨਾਂ ਨੂੰ ਨਹੀਂ ਦਿੱਤਾ ਜਾਊਗਾ। ਹਾਲਾਂਕਿ ਹਰੇਕ ਇੱਕ ਸਟੈਨੋਗ੍ਰਾਫਰ, ਕਲਾਕਾਰ, ਮਾਫ ਕਰਨਾ, ਕਲਰਕ ਰੱਖਣ ਦੀ ਇਜਾਜ਼ਤ ਤੱਕ ਦਿੱਤੀ ਗਈ ਹੈ ਇਹਨਾਂ ਨੂੰ। ਸੋ ਸਲਾਹਕਾਰਾਂ ਦੇ ਨਾਲ ਦੋ ਦੋ ਬੰਦੇ ਇਹ ਕਹਿ ਸਕਦੇ ਹਾਂ ਕਿ ਲੱਗੇ ਹੋਏ ਆ। ਤੇ ਇੰਨਾ ਹੀ ਨਹੀਂ ਹੈ ਕਿ ਇਹਨਾਂ ਦੇ ਜਿਹੜੇ ਕਿ ਇਹਨਾਂ ਨੂੰ ਗੱਡੀਆਂ ਦੀ ਗੱਲ ਕਰੀਏ, ਇਨੋਵਾ, ਹੋਂਡਾ, ਹੋਰ ਕਾਫੀ ਵੱਡੀਆਂ ਜਿਹੜੇ ਕਿ ਇੱਥੋਂ ਤੱਕ ਕਾਫੀ ਜਿਹੜੀਆਂ ਕਿ USA ਤੱਕ ਜਾਣ ਦੀਆਂ ਜਿਹੜੇ ਕਿ ਹੋਰ ਕਾਫੀ ਪ੍ਰੋਟੋਕਾਲ, ਡੀਜ਼ਲ ਤੇ ਕਾਫੀ ਆਉਣ ਜਾਣ ਦਾ ਜਿਹੜਾ ਖਰਚਾ 200 ਤੋਂ ਲੈ ਕੇ 400 ਲੀਟਰ ਦਾ ਜਿਹੜਾ ਕਿ ਤੇਲ ਦਾ ਖਰਚਾ, ਪੈਟਰੋਲ ਦਾ, ਆਉਣ ਜਾਣ ਦਾ, ਬਾਹਰਲਾ ਖਰਚਾ, ਇਹ ਸਾਰਾ ਖਰਚਾ ਗਵਰਨਮੈਂਟ ਕਰ ਰਹੀ ਹੈ Punjab ਸਰਕਾਰ। ਇਹਦੇ ਨਾਲ ਨਾਲ 14 ਜਿਹੜੇ ਕਿ ਲੋਕ ਅਧਿਕਾਰੀ ਸੈਰ ਸਪਾਟਾ, ਅਰਥ ਵਿਵਸਥਾ, ਵਰਕ, ਹਵਾਈ ਯਾਤਰਾ ਦੇ ਨਾਲ ਨਾਲ ਲਗਜ਼ਰੀ ਜਿਹੜੇ ਕਿ ਟ੍ਰੇਨ ਦੀਆਂ ਯਾਤਰਾਵਾਂ ਨੇ, ਇਹਨਾਂ ਦਾ ਵੀ ਆਨੰਦ ਲੈ ਸਕਦੇ ਆ। ਸ਼ਰਤ ਦੇ ਮੁਤਾਬਕ ਮਹਿੰਗਾਈ ਭੱਤਾ, ਹੋਟਲ 'ਚ ਰਹਿਣਾ ਤੇ ਹੋਰ ਅਧਿਕਾਰਕ ਜਿਹੜੇ ਕਿ 37.400, ਇਹ ਕਾਫੀ ਜਿਹੜਾ ਕਿ ਵੱਡਾ ਬਜਟ, 6700 ਰੁਪਏ ਤੱਕ ਤਨਖਾਹ ਜਿਹੜੇ ਕਿ ਅਧਿਕਾਰੀਆਂ ਦੇ ਬਰਾਬਰ ਅਧਿਕਾਰ ਮਿਲਣਗੇ ਜੀ। ਕੈਪਟਨ ਜਿਹੜਾ ਕਿ ਸੰਦੀਪ ਸੰਧੂ ਇੱਕ ਵਪਾਰੀ, ਜਲ ਸੈਨਾ ਅਧਿਕਾਰੀ ਅਮਰਿੰਦਰ ਸਿੰਘ ਵਫਦ ਮੇਜਰ ਅਮਰਿੰਦਰ ਸਿੰਘ ਦੇ ਨਾਲ ਜਿਹੜੇ ਕਿ ਸਥਾਪਿਤ ਕੀਤੇ ਗਏ ਆ। ਸੋ ਕਾਫੀ ਇਦਾਂ ਦੇ ਬੰਦੇ ਹੈਗੇ ਜਿਹੜੇ ਕਿ ਮਤਲਬ ਇੱਕ ਸਵਾਲ ਜਿਹੜਾ ਹੁਣ ਇਹ ਬਣ ਗਿਆ ਹੈ, ਵਿਰੋਧੀ ਧਿਰ ਇਸ ਚੀਜ਼ ਨੂੰ ਲੈ ਕੇ ਰੌਲਾ ਚੱਕ ਰਹੇ ਨੇ ਕਿ 14 ਬੰਦੇ ਜਿਹੜੇ ਕਿ ਸਲਾਹਕਾਰ ਨੇ ਮਹਿਜ਼ 30,000 ਰੁਪਏ ਪ੍ਰਤੀ ਮਹੀਨਾ ਦੇ ਉੱਪਰ ਨਹੀਂ ਹੈਗੇ। ਇਹਨਾਂ ਦੇ ਜੇ ਹੋਰ ਖਰਚੇ, ਵਾਧੂ ਖਰਚੇ ਨਾਲ ਅਟੈਚ ਕੀਤੇ ਜਾਣ ਤਾਂ ਇਹ 30,000 ਦੀ ਰਕਮ ਜਿਹੜੀ ਕਿ ਬਹੁਤ ਉੱਪਰ ਚਲੇ ਜਾਂਦੀ ਹੈ, ਬਹੁਤ ਉੱਪਰ ਚਲੇ ਜਾਂਦੀ ਹੈ। ਤੇ ਇਹ ਖਰਚਾ ਕਿਸ ਦੇ ਸਿਰ ਤੇ ਪਵੇਗਾ? ਆਖਿਰ ਕਿਹੜੀਆਂ ਸਲਾਹਾਂ ਜਿਹੜੀਆਂ Capt Amarinder Singh ਨੂੰ ਇਹਨਾਂ 14 ਬੰਦਿਆਂ ਤੋਂ ਚਾਹੀਦੀਆਂ ਨੇ, ਇਸ ਚੀਜ਼ ਦਾ ਜਵਾਬ ਵਿਰੋਧੀ ਧਿਰ ਮੰਗ ਰਿਹਾ। ਪਰ Capt Amarinder Singh ਵੱਲੋਂ ਸਲਾਹਕਾਰਾਂ ਦੇ ਮਾਮਲੇ ਦੇ ਵਿੱਚ ਕੋਈ ਵੱਡਾ ਬਿਆਨ ਅਜੇ ਤੱਕ ਨਹੀਂ ਨਿਕਲ ਕੇ ਆਇਆ। ਸ਼ਾਇਦ Capt Amarinder Singh ਨੂੰ ਬਹੁਤ ਸਖਤ ਲੋੜ ਹੈ ਇਹਨਾਂ 14 ਸਲਾਹਕਾਰਾਂ ਦੀ, ਜਿਸ ਨੂੰ ਲੈ ਕੇ ਵੱਡੀ ਰਾਜਨੀਤੀ Punjab ਦੇ ਵਿੱਚ ਕੀਤੀ ਜਾ ਰਹੀ ਹੈ। ਤੇ ਇਹਨਾਂ 14 ਸਲਾਹਕਾਰਾਂ ਦੀਆਂ ਤਨਖਾਹਾਂ, ਭੱਤੇ ਤੇ ਹਰੇਕ ਚੀਜ਼ ਦਾ ਇੱਕ ਇੱਕ ਹਿਸਾਬ ਕਾਊਂਟ ਕੀਤਾ ਜਾ ਰਿਹਾ ਵਿਰੋਧੀਆਂ ਵੱਲੋਂ। ਸੋ ਇੱਕ ਪਾਸੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ Punjab ਦੇ ਖਜ਼ਾਨੇ ਨੂੰ ਖਾਲੀ ਹੋਣ ਦਾ ਰਾਗ ਅਲਾਪ ਰਹੇ ਨੇ ਕਿ ਵੀ ਸਾਡੇ ਕੋਲੇ ਖਜ਼ਾਨੇ 'ਚ ਕੁਝ ਨਹੀਂ ਹੈਗਾ, ਸ਼੍ਰੋਮਣੀ ਅਕਾਲੀ ਦਲ ਭਾਜਪਾ ਸਰਕਾਰ ਖਜ਼ਾਨਿਆਂ ਨੂੰ ਖਾਲੀ ਕਰਕੇ ਭੱਜ ਗਈ ਤੇ ਹੁਣ ਖਾਲੀ ਖਜ਼ਾਨਿਆਂ ਨਾਲ ਅਸੀਂ ਸਰਕਾਰ ਚਲਾਣੀ ਸਾਡੇ ਵਾਸਤੇ ਬੜੀ ਮੁਸ਼ਕਲ ਆ। ਪਰ ਇਦਾਂ ਦੀਆਂ 14-14 ਨਿਯੁਕਤੀਆਂ ਜਿਹੜੀਆਂ ਨੇ, ਉਹਨਾਂ ਨਿਯੁਕਤੀਆਂ ਦੇ ਉੱਪਰ ਕਾਫੀ ਕਿੰਤੂ ਪਰੰਤੂ ਹੋਣਾ ਵਾਜਬ ਜਾਂ ਸਮਝਿਆ ਜਾਂਦਾ। ਸੋ Punjabi Khabarnama ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਤੇ ਦੁਨੀਆ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਆਜੋ ਸਾਡੇ YouTube channel Aaj News Wala ਦੇ ਉੱਪਰ ਤੇ ਪਰਮਜੀਤ ਨੂੰ ਦੋ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।